ਪੰਜਾਬੀ ਗਾਇਕ ਦਿਲਜੀਤ ਦੋਸਾਂਝ ਤੋਂ ਬਾਅਦ ਹੁਣ ਐਕਟਰ ranveer singh ਦੀ ਫਿਲਮ dhurandhar ਦਾ ਵੀ ਸੋਸ਼ਲ ਮੀਡੀਆ ਤੇ ਵਿਰੋਧ ਹੋਣਾ ਸ਼ੁਰੂ ਹੋ ਗਿਆ। ਅਦਾਕਾਰ ranveer Singh ਆਪਣੀ ਆਉਣ ਵਾਲੀ ਫਿਲਮ dhurandhar ਨੂੰ ਲੈ ਕੇ ਸੁਰਖੀਆਂ 'ਚ ਬਣੇ ਹੋਏ ਨੇ। ਫਿਲਮ ਦਾ ਟੀਜ਼ਰ ਅਦਾਕਾਰ ਦੇ ਜਨਮ ਦਿਨ ਤੇ ਰਿਲੀਜ਼ ਕੀਤਾ ਗਿਆ ਸੀ, ਜਿਸ 'ਚ ਅਦਾਕਾਰ ਦਾ ਭਿਆਨਕ ਅਵਤਾਰ ਦੇਖਣ ਨੂੰ ਮਿਲਿਆ। ਹੁਣ ਫਿਲਮ ਦੇ ਸੈੱਟ ਤੋਂ ਰਣਵੀਰ ਦਾ ਇੱਕ ਹੋਰ ਨਵਾਂ ਵੀਡੀਓ ਲੀਕ ਹੋਇਆ, ਜਿਸ ਦੇ ਵਿੱਚ ਉਹ ਬੰਦੂਕ ਲੈ ਕੇ ਦੁਸ਼ਮਣਾਂ ਦੇ ਪਿੱਛੇ ਭੱਜਦੇ ਦਿਖਾਈ ਦੇ ਰਹੇ ਨੇ। ਇਹ ਵੀਡੀਓ ਹੁਣ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਇਸ ਫਿਲਮ ਦੇ ਕੁਝ ਦ੍ਰਿਸ਼ ਲੁਧਿਆਣਾ ਦੇ ਖੇੜਾ ਪਿੰਡ ਵਿੱਚ ਸ਼ੂਟ ਕੀਤੇ ਗਏ ਨੇ, ਜਿਸ ਦੇ ਵਿੱਚ ਘਰ ਦੀ ਛੱਤ ਤੇ ਪਾਕਿਸਤਾਨੀ ਝੰਡੇ ਦਿਖਾਈ ਦਿੱਤੇ ਨੇ। ਸ਼ੂਟਿੰਗ ਦਾ 27 ਸਕਿੰਟ ਦਾ ਵੀਡੀਓ ਸਾਹਮਣੇ ਆਇਆ ਹੈ। ਸੋਸ਼ਲ ਮੀਡੀਆ ਤੇ ਵੀਡੀਓ ਦੇਖਣ ਤੋਂ ਬਾਅਦ ਲੋਕਾਂ ਨੇ ਪਾਕਿਸਤਾਨੀ ਝੰਡੇ ਤੇ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਨੇ। ਇਸ ਵੀਡੀਓ ਦੇ ਵਿੱਚ ranveer Singh ਕਾਲਾ ਕੋਟ ਪਾਏ ਹੋਏ ਇੱਕ ਘਰ ਦੀ ਛੱਤ ਤੇ ਖੜੇ ਨੇ। ਉਹਨਾਂ ਦੇ ਨਾਲ ਕੁਝ ਹੋਰ ਲੋਕ ਵੀ ਨੇ। ਘਰ ਤੇ ਪਾਕਿਸਤਾਨ ਦਾ ਝੰਡਾ ਵੀ ਲਹਿਰਾਇਆ ਗਿਆ ਹੈ। ranveer Singh ਨੂੰ ਦੁਬਾਰਾ ਉਸੇ ਛੱਤ ਤੇ ਦੇਖਿਆ ਜਾਂਦਾ ਹੈ। ਇੱਥੇ ਉਹ ਹੱਥ ਵਿੱਚ AK-47 ਬੰਦੂਕ ਲੈ ਕੇ ਛੱਤ ਤੋਂ ਹੇਠਾਂ ਛਾਲ ਮਾਰਦੇ ਨੇ। ਵੀਡੀਓ ਦੇ ਅੰਤ ਦੇ ਵਿੱਚ ਰੇਲਵੇ ਟਰੈਕ ਦੇ ਨੇੜੇ ਇੱਕ ਤੇਲ ਦੇ ਡੱਬੇ 'ਚ ਧਮਾਕਾ ਹੁੰਦਾ ਦਿਖਾਈ ਦਿੰਦਾ ਹੈ। ਇਸ ਵੀਡੀਓ ਦੇਖਣ ਤੋਂ ਬਾਅਦ KCP Prince ਨਾਮ ਦੇ ਇੱਕ ਯੂਜ਼ਰ ਨੇ ਕਮੈਂਟ ਦੇ ਵਿੱਚ ਲਿਖਿਆ ਕਿ ਬਾਲੀਵੁੱਡ ਦਿਲਜੀਤ ਨੂੰ ਨਫ਼ਰਤ ਕਰਦਾ ਹੈ ਕਿਉਂਕਿ ਉਹ ਦੋਵਾਂ ਦੇਸ਼ਾਂ ਵਿਚਕਾਰ ਸ਼ਾਂਤੀ ਚਾਹੁੰਦਾ ਹੈ, ਜਦੋਂ ਕਿ ਬਾਲੀਵੁੱਡ ਦੋਵਾਂ ਦੇਸ਼ਾਂ ਵਿਚਕਾਰ ਨਫ਼ਰਤ ਚਾਹੁੰਦਾ ਹੈ। ਹਰਮਨ ਸਿੰਘ ਸੋਢੀ ਨਾਮ ਦੇ ਯੂਜ਼ਰ ਨੇ ਟਿੱਪਣੀ ਕੀਤੀ ਕਿ ਉਸਨੇ ਪਾਕਿਸਤਾਨੀ ਝੰਡਾ ਫੜਿਆ ਹੋਇਆ ਹੈ, ਕੋਈ ਵੀ ਉਸਨੂੰ ਗੱਦਾਰ ਨਹੀਂ ਕਹੇਗਾ। ਥਾਣਾ ਡੇਹਲੋਂ ਦੇ SHO ਨੇ ਦੱਸਿਆ ਕਿ ਫਿਲਮ dhurandhar ਦੀ ਸ਼ੂਟਿੰਗ ਖੇੜਾ ਪਿੰਡ ਦੇ ਵਿੱਚ ਹੋਈ ਹੈ। ranveer Singh ਦੀ ਇਸ ਫਿਲਮ ਦਾ ਕੇਵਲ 5-6 ਮਿੰਟ ਦਾ ਸੀਨ ਇੱਥੇ ਫਿਲਮਾਇਆ ਗਿਆ। ਉਹਨਾਂ ਮੁਤਾਬਕ ਸ਼ੂਟਿੰਗ ਦੀ ਬਕਾਇਦਾ ਇਜਾਜ਼ਤ ਲਈ ਗਈ ਸੀ ਅਤੇ ਸਾਰੀ ਪ੍ਰਕਿਰਿਆ ਕਾਨੂੰਨੀ ਦਾਇਰੇ ਅੰਦਰ ਹੀ ਰਹਿ ਕੇ ਕੀਤੀ ਗਈ ਹੈ। ਇਸ ਦੇ ਨਾਲ ਹੀ ਫਿਲਮੀ ਜਗਤ 'ਚ ਇੱਕ ਹੋਰ ਅਣਸੁਖਾਵੀ ਘਟਨਾ ਵਾਪਰੀ, ਜਿੱਥੇ ਗੁਰੂਗ੍ਰਾਮ 'ਚ ਹਰਿਆਣਾ ਅਤੇ ਬਾਲੀਵੁੱਡ ਦੇ ਮਸ਼ਹੂਰ ਗਾਇਕ ਰਾਹੁਲ ਫੈਜ਼ਲਪੁਰੀਆ ਤੇ ਜਾਨਲੇਵਾ ਹਮਲੇ ਦੀ ਖਬਰ ਮਿਲੀ ਹੈ। ਦੱਸਿਆ ਜਾ ਰਿਹਾ ਹੈ ਕਿ ਕੁਝ ਅਣਪਛਾਤੇ ਬਦਮਾਸ਼ਾਂ ਨੇ ਗਾਇਕ ਤੇ ਗੋਲੀਬਾਰੀ ਕੀਤੀ। ਰਾਹਤ ਦੀ ਗੱਲ ਇਹ ਹੈ ਕਿ ਇਸ ਹਮਲੇ ਵਿੱਚ ਰਾਹੁਲ ਨੂੰ ਕੋਈ ਗੋਲੀ ਨਹੀਂ ਲੱਗੀ ਹੈ ਅਤੇ ਉਹ ਪੂਰੀ ਤਰ੍ਹਾਂ ਸੁਰੱਖਿਅਤ ਨੇ। ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਇਲਾਕੇ ਦੀ CCTV footage scan ਕੀਤੀ ਜਾ ਰਹੀ ਹੈ ਤਾਂ ਜੋ ਦੋਸ਼ੀ ਦੀ ਪਛਾਣ ਕੀਤੀ ਜਾ ਸਕੇ। ਪ੍ਰਾਪਤ ਜਾਣਕਾਰੀ ਅਨੁਸਾਰ ਰਾਹੁਲ ਫਾਜ਼ਲਪੁਰੀਆ ਆਪਣੇ ਪਿੰਡ ਫਾਜ਼ਲਪੁਰੀਆ ਦੇ ਨੇੜੇ ਤੋਂ ਲੰਘ ਰਿਹਾ ਸੀ, ਜਦੋਂ ਕਿ ਟਾਟਾ ਪੰਚ ਕਾਰ ਵਿੱਚ ਸਵਾਰ ਬਦਮਾਸ਼ਾਂ ਨੇ ਪਿੱਛੇ ਤੋਂ ਉਸ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਜਿਵੇਂ ਹੀ ਰਾਹੁਲ ਨੂੰ ਹਮਲੇ ਦਾ ਅਹਿਸਾਸ ਹੋਇਆ, ਉਸਨੇ ਆਪਣੀ ਕਾਰ ਦੀ ਗਤੀ ਵਧਾ ਦਿੱਤੀ ਅਤੇ ਕਿਸੇ ਤਰ੍ਹਾਂ ਮੌਕੇ ਤੋਂ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਪੰਜਾਬੀ ਗਾਇਕ ਦਿਲਜੀਤ ਦੋਸਾਂਝ ਤੋਂ ਬਾਅਦ ਹੁਣ ਐਕਟਰ ranveer Singh ਦੀ ਫਿਲਮ dhurandhar ਦਾ ਵੀ ਸੋਸ਼ਲ ਮੀਡੀਆ ਤੇ ਵਿਰੋਧ ਹੋਣਾ ਸ਼ੁਰੂ ਹੋ ਗਿਆ। ਅਦਾਕਾਰ ranveer Singh ਆਪਣੀ ਆਉਣ ਵਾਲੀ ਫਿਲਮ dhurandhar ਨੂੰ ਲੈ ਕੇ ਸੁਰਖੀਆਂ 'ਚ ਬਣੇ ਹੋਏ ਨੇ। ਫਿਲਮ ਦਾ ਟੀਜ਼ਰ ਅਦਾਕਾਰ ਦੇ ਜਨਮ ਦਿਨ ਤੇ ਰਿਲੀਜ਼ ਕੀਤਾ ਗਿਆ ਸੀ, ਜਿਸ 'ਚ ਅਦਾਕਾਰ ਦਾ ਭਿਆਨਕ ਅਵਤਾਰ ਦੇਖਣ ਨੂੰ ਮਿਲਿਆ। ਹੁਣ ਫਿਲਮ ਦੇ ਸੈੱਟ ਤੋਂ ਰਣਵੀਰ ਦਾ ਇੱਕ ਹੋਰ ਨਵਾਂ ਵੀਡੀਓ ਲੀਕ ਹੋਇਆ, ਜਿਸ ਦੇ ਵਿੱਚ ਉਹ ਬੰਦੂਕ ਲੈ ਕੇ ਦੁਸ਼ਮਣਾਂ ਦੇ ਪਿੱਛੇ ਭੱਜਦੇ ਦਿਖਾਈ ਦੇ ਰਹੇ ਨੇ। ਇਹ ਵੀਡੀਓ ਹੁਣ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਇਸ ਫਿਲਮ ਦੇ ਕੁਝ ਦ੍ਰਿਸ਼ ਲੁਧਿਆਣਾ ਦੇ ਖੇੜਾ ਪਿੰਡ ਵਿੱਚ ਸ਼ੂਟ ਕੀਤੇ ਗਏ ਨੇ, ਜਿਸ ਦੇ ਵਿੱਚ ਘਰ ਦੀ ਛੱਤ ਤੇ ਪਾਕਿਸਤਾਨੀ ਝੰਡੇ ਦਿਖਾਈ ਦਿੱਤੇ ਨੇ। ਸ਼ੂਟਿੰਗ ਦਾ 27 ਸਕਿੰਟ ਦਾ ਵੀਡੀਓ ਸਾਹਮਣੇ ਆਇਆ ਹੈ। ਸੋਸ਼ਲ ਮੀਡੀਆ ਤੇ ਵੀਡੀਓ ਦੇਖਣ ਤੋਂ ਬਾਅਦ ਲੋਕਾਂ ਨੇ ਪਾਕਿਸਤਾਨੀ ਝੰਡੇ ਤੇ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਨੇ।
ਇਸ ਵੀਡੀਓ ਦੇ ਵਿੱਚ Ranveer Singh ਕਾਲਾ ਕੋਟ ਪਾਏ ਹੋਏ ਇੱਕ ਘਰ ਦੀ ਛੱਤ ਤੇ ਖੜੇ ਨੇ। ਉਹਨਾਂ ਦੇ ਨਾਲ ਕੁਝ ਹੋਰ ਲੋਕ ਵੀ ਨੇ। ਘਰ ਤੇ ਪਾਕਿਸਤਾਨ ਦਾ ਝੰਡਾ ਵੀ ਲਹਿਰਾਇਆ ਗਿਆ ਹੈ। Ranveer Singh ਨੂੰ ਦੁਬਾਰਾ ਉਸੇ ਛੱਤ ਤੇ ਦੇਖਿਆ ਜਾਂਦਾ ਹੈ। ਇੱਥੇ ਉਹ ਹੱਥ ਵਿੱਚ AK-47 ਬੰਦੂਕ ਲੈ ਕੇ ਛੱਤ ਤੋਂ ਹੇਠਾਂ ਛਾਲ ਮਾਰਦੇ ਨੇ। ਵੀਡੀਓ ਦੇ ਅੰਤ ਦੇ ਵਿੱਚ ਰੇਲਵੇ ਟਰੈਕ ਦੇ ਨੇੜੇ ਇੱਕ ਤੇਲ ਦੇ ਡੱਬੇ 'ਚ ਧਮਾਕਾ ਹੁੰਦਾ ਦਿਖਾਈ ਦਿੰਦਾ ਹੈ। ਇਸ ਵੀਡੀਓ ਦੇਖਣ ਤੋਂ ਬਾਅਦ KCP Prince ਨਾਮ ਦੇ ਇੱਕ ਯੂਜ਼ਰ ਨੇ ਕਮੈਂਟ ਦੇ ਵਿੱਚ ਲਿਖਿਆ ਕਿ ਬਾਲੀਵੁੱਡ ਦਿਲਜੀਤ ਨੂੰ ਨਫ਼ਰਤ ਕਰਦਾ ਹੈ ਕਿਉਂਕਿ ਉਹ ਦੋਵਾਂ ਦੇਸ਼ਾਂ ਵਿਚਕਾਰ ਸ਼ਾਂਤੀ ਚਾਹੁੰਦਾ ਹੈ, ਜਦੋਂ ਕਿ ਬਾਲੀਵੁੱਡ ਦੋਵਾਂ ਦੇਸ਼ਾਂ ਵਿਚਕਾਰ ਨਫ਼ਰਤ ਚਾਹੁੰਦਾ ਹੈ। ਹਰਮਨ ਸਿੰਘ ਸੋਢੀ ਨਾਮ ਦੇ ਯੂਜ਼ਰ ਨੇ ਟਿੱਪਣੀ ਕੀਤੀ ਕਿ ਉਸਨੇ ਪਾਕਿਸਤਾਨੀ ਝੰਡਾ ਫੜਿਆ ਹੋਇਆ ਹੈ, ਕੋਈ ਵੀ ਉਸਨੂੰ ਗੱਦਾਰ ਨਹੀਂ ਕਹੇਗਾ। ਥਾਣਾ ਡੇਹਲੋਂ ਦੇ SHO ਨੇ ਦੱਸਿਆ ਕਿ ਫਿਲਮ dhurandhar ਦੀ ਸ਼ੂਟਿੰਗ ਖੇੜਾ ਪਿੰਡ ਦੇ ਵਿੱਚ ਹੋਈ ਹੈ। Ranveer Singh ਦੀ ਇਸ ਫਿਲਮ ਦਾ ਕੇਵਲ 5-6 ਮਿੰਟ ਦਾ ਸੀਨ ਇੱਥੇ ਫਿਲਮਾਇਆ ਗਿਆ। ਉਹਨਾਂ ਮੁਤਾਬਕ ਸ਼ੂਟਿੰਗ ਦੀ ਬਕਾਇਦਾ ਇਜਾਜ਼ਤ ਲਈ ਗਈ ਸੀ ਅਤੇ ਸਾਰੀ ਪ੍ਰਕਿਰਿਆ ਕਾਨੂੰਨੀ ਦਾਇਰੇ ਅੰਦਰ ਹੀ ਰਹਿ ਕੇ ਕੀਤੀ ਗਈ ਹੈ। ਇਸ ਦੇ ਨਾਲ ਹੀ ਫਿਲਮੀ ਜਗਤ 'ਚ ਇੱਕ ਹੋਰ ਅਣਸੁਖਾਵੀ ਘਟਨਾ ਵਾਪਰੀ, ਜਿੱਥੇ ਗੁਰੂਗ੍ਰਾਮ 'ਚ ਹਰਿਆਣਾ ਅਤੇ ਬਾਲੀਵੁੱਡ ਦੇ ਮਸ਼ਹੂਰ ਗਾਇਕ ਰਾਹੁਲ ਫੈਜ਼ਲਪੁਰੀਆ ਤੇ ਜਾਨਲੇਵਾ ਹਮਲੇ ਦੀ ਖਬਰ ਮਿਲੀ ਹੈ। ਦੱਸਿਆ ਜਾ ਰਿਹਾ ਹੈ ਕਿ ਕੁਝ ਅਣਪਛਾਤੇ ਬਦਮਾਸ਼ਾਂ ਨੇ ਗਾਇਕ ਤੇ ਗੋਲੀਬਾਰੀ ਕੀਤੀ। ਰਾਹਤ ਦੀ ਗੱਲ ਇਹ ਹੈ ਕਿ ਇਸ ਹਮਲੇ ਵਿੱਚ ਰਾਹੁਲ ਨੂੰ ਕੋਈ ਗੋਲੀ ਨਹੀਂ ਲੱਗੀ ਹੈ ਅਤੇ ਉਹ ਪੂਰੀ ਤਰ੍ਹਾਂ ਸੁਰੱਖਿਅਤ ਨੇ। ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਇਲਾਕੇ ਦੀ CCTV footage scan ਕੀਤੀ ਜਾ ਰਹੀ ਹੈ ਤਾਂ ਜੋ ਦੋਸ਼ੀ ਦੀ ਪਛਾਣ ਕੀਤੀ ਜਾ ਸਕੇ। ਪ੍ਰਾਪਤ ਜਾਣਕਾਰੀ ਅਨੁਸਾਰ ਰਾਹੁਲ ਫਾਜ਼ਲਪੁਰੀਆ ਆਪਣੇ ਪਿੰਡ ਫਾਜ਼ਲਪੁਰੀਆ ਦੇ ਨੇੜੇ ਤੋਂ ਲੰਘ ਰਿਹਾ ਸੀ, ਜਦੋਂ ਕਿ ਟਾਟਾ ਪੰਚ ਕਾਰ ਵਿੱਚ ਸਵਾਰ ਬਦਮਾਸ਼ਾਂ ਨੇ ਪਿੱਛੇ ਤੋਂ ਉਸ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਜਿਵੇਂ ਹੀ ਰਾਹੁਲ ਨੂੰ ਹਮਲੇ ਦਾ ਅਹਿਸਾਸ ਹੋਇਆ, ਉਸਨੇ ਆਪਣੀ ਕਾਰ ਦੀ ਗਤੀ ਵਧਾ ਦਿੱਤੀ ਅਤੇ ਕਿਸੇ ਤਰ੍ਹਾਂ ਮੌਕੇ ਤੋਂ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ।